ਕਿਵੇਂ ਆ?
ਠੀਕ ਆ।
ਓਕੇ ਆ?
ਤੂੰ ਵੀ ਆ।
ਕੀ ਕਰਦੀ ਇਹ?
ਪਿਆਰ
ਪਿਆਰ ਕਰਦੀ ਐ?
ਹਾਂ।
ਠੀਕ ਐ, ਵੇਖੋ ਬਾਈ।
ਅੰਨਾ।
ਹਾਂ, ਵੇਖ ਜਸ਼ਨ ਕਿਵੇਂ ਆ ਨਾ।
ਕਿਸੇ ਕੋਲੇ ਨਹੀਂ ਗਈ, ਆਪਣੇ ਕੋਲੇ ਵੇਖ ਲਾ।
ਖੜ ਜਾ।
ਪਤਾ ਹੀ ਗੋਦੀ ਚੜ੍ਹ ਗਈ ਨਾ ਇਹਦੀ।
ਪਿੰਕੀ।
ਦੁਗਰੀ।
ਪਿੰਕੀ।
ਪਿੰਕੀ ਦਾ ਉਹ ਤਾਂ ਕੁੱਤੀ ਦਾ ਨਾਂ, ਆਪਣੀ ਤਾਂ ਸੁੰਦਰੀ ਐ ਇਹ ਤਾਂ।
ਸੁੰਦਰੀ।
ਦੁਗਰੀ।
ਸੁੰਦਰੀ।
ਦੁਗਰੀ।
ਕੀ ਆ ਇਹ? ਵੇਖ ਯਾਰ, ਹਨਾ ਪਿਆਰ।
ਪੂਰਾ ਹੀ ਆ ਯਾਰ।
ਪੂਰਾ ਹੀ। ਵੇਖੋ, ਆਹ ਹੁੰਦਾ ਪਿਆਰ। ਇੱਕ ਮੂੰਹੋਂ ਨਹੀਂ ਬੋਲਣਾ, ਹਨਾ ਜਸ਼ਨ? ਹਾਂ, ਵੇਖੋ ਇੱਧਰ। ਠੀਕ ਹੈ ਪੁੱਤ? ਸੁੰਦਰੀ।
ਤੂੰ ਠੀਕ ਹੈ?
ਸੌਂ ਗਈ। ਹਾਂ, ਵੇਖੋ ਇੱਧਰ। ਪੂਰਾ ਪਿਆਰ ਆ ਯਾਰ, ਪੂਰਾ ਪਿਆਰ ਆ। ਕਿਆ ਬਾਤ ਹੈ।
ਕੁੱਕੜਾਂ ਤੋਂ ਤਾਂ ਵੱਧ ਕਰਦੀ ਆ ਨਾ।
ਹਾਂ, ਪੂਰਾ, ਪੂਰਾ।
ਹਾਂ, ਅੰਨਾ।
ਓਏ। ਵੇਖੋ ਬਈ, ਪੂਰਾ ਜ਼ਿਆਦਾ ਉਹ ਆ ਸਿਸਟਮ। ਹੋਰ ਇੰਨਾ ਜਸ਼ਨ ਵੇਲਾ ਕਿਸੇ ਦਾ ਨਹੀਂ ਕਰਦੀ ਨਾ।
ਨਹੀਂ ਕਰਦੀ।
ਜਿੰਨਾ ਇਹਦਾ ਕਰਦੀ ਆ। ਇਹ ਵੀ ਵਿਚਾਰਾ ਤੈਨੂੰ ਪਤਾ ਭਗਤ ਆ, ਕਿਉਂ? ਤੇ ਇਹ ਤਾਂ ਵਿਚਾਰੇ, ਹਾਂ, ਇਹਦੀਆਂ ਗੱਲਾਂ ਸਮਝਦੀ ਆ।
ਸਮਝਦੀ ਆ ਇਹਦੀਆਂ
ਠੀਕ ਹੈ।
ਠੀਕ ਆ। ਦੁਗਰੀ, ਠੀਕ ਆ, ਠੀਕ ਆ ਵਾ।
ਇਹਨੂੰ ਕਹਿੰਦੇ ਆ ਜਾਨਵਰਾਂ ਨਾਲ।
ਇਹਨੂੰ ਕਹਿੰਦੇ ਜਾਨਵਰਾਂ ਨਾਲ ਪਿਆਰ, ਵੇਖੋ।
ਜਾਨਵਰ ਦਾ ਵੀ ਪਿਆਰ ਪੈ ਗਿਆ।
ਹਾਂ, ਸਹੀ ਗੱਲ ਆ। ਕਿਆ ਬਾਤ ਹੈ। ਵੇਖੋ ਸਾਡੀ ਸੁੰਦਰੀ। ਵੇਖੋ ਬਈ ਸਾਡੀ ਸੁੰਦਰੀ ਦਾ ਪਿਆਰ ਮਾਕੇ ਨਾਲ। ਨਹੀਂ, ਮਾਕਾ ਤੇ ਜਾਗਦਾ। ਮਾਕੇ ਕਿਵੇਂ ਆ?
ਠੀਕ ਆ।
ਠੀਕ ਹੈ ਇੱਧਰ?
ਠੀਕ ਆ।
ਸਿਸਟਮ ਵੇਖੋ ਬਈ, ਇਹਨੂੰ ਕਹਿੰਦੇ ਆ ਕੁਦਰਤ ਨਾਲ ਪਿਆਰ। ਵੇਖੋ, ਇੱਕ ਕੱਲਾ ਮੂੰਹੋਂ ਨਹੀਂ ਬੋਲਣਾ ਬਈ। ਆਹ ਹੁੰਦਾ ਬਈ ਪਿਆਰ ਬੇਜ਼ਬਾਨਾਂ ਨਾਲ। ਇੱਕ ਕੱਲਾ ਮੂੰਹੋਂ ਨਹੀਂ ਬੋਲਣਾ, ਬਾਕੀ ਸਾਰੀ ਗੱਲ ਸਮਝਦੇ ਆ। ਸੁੰਦਰੀ।
ਤੁਗਰੀ।
ਵੇਖੋ ਤੇ ਕੀ ਨਾਮ ਇਹਦਾ?
ਤੁਗਰੀ।
ਕਿੰਨਾ ਕੁ ਪਿਆਰ ਕਰਦਾ ਤੂੰ ਇਹਨੂੰ?
ਅੰਨਾ।
ਵਾਧੂ?
ਹਾਂ।
ਹਾਂ।
ਤੁਗਰੀ ਦਾ। ਤੁਗਰੀ ਦਾ।
ਵੇਖੋ ਬਈ, ਹੁਣ ਮਾਕੇ ਤੋਂ ਇਹਨੂੰ ਉਠਾਉਨੇ ਆ।
ਆ ਜਾ।
ਤੇ ਵੇਖ ਲੈ ਜਾਂਦੀ ਹੁਣ ਪਈ ਪੀ ਜਾਂਦੀ ਸੁੰਦਰੀ ਪਾਣੀ। ਸੁੰਦਰੀ, ਪਾਣੀ ਪੀਓ।
ਸੁੰਦਰੀ, ਲੈ ਪੁੱਤ।
ਪੀ ਲਾ ਪੁੱਤ।
ਜੀ ਸੁੰਦਰੀ ਨੂੰ ਹੁਣ ਅਸੀਂ ਲੱਗੇ ਆ ਨਵਾਉਣ।
ਆਰਾਮ ਨਾਲ ਬੈਠੀ ਆ ਨਾ।
ਲੈ ਹੁਣ ਇੰਨਾ ਪਿਆਰ ਆ, ਕਹਿੰਦੀ ਉਹਦੇ ਨਾਲ ਨਵਾਓ।
ਹਾਂ।
ਹਾਂ।
ਪਿਆਰ ਹੀ ਬਾਹਲਾ ਪਾ ਗਿਆ।
ਬਾਹਲਾ ਜ਼ਿਆਦਾ ਨਾ।
ਆਪਣੇ ਨਾਲ ਨਹੀਂ ਉਹਨਾਂ ਪਾਇਆ।
ਨਾ।
ਇਹਦੇ ਨਾਲ ਪਾ ਲਿਆ।
ਕੱਲੇ ਨਹੀਂ ਨਹਾਉਂਦੀ, ਕਹਿੰਦੀ ਇਹਦੇ ਨਾਲ ਨਹਾਉਣਾ ਮਾਕੇ ਨਾਲ।
ਲਓ ਜੀ, ਮਾਕੇ ਨੂੰ ਵੀ ਨਵਾਤਾ।
ਮਾਰ ਦੇ।
ਲਓ ਜੀ, ਲਓ।
ਪੂਛ ਚੱਕ ਕੇ ਮਾਰ ਦੇ।
ਲਓ ਜੀ।
ਚੱਲ ਹੁਣ ਉੱਥੇ ਬੰਨ੍ਹ ਦੋ ਇਹਨੂੰ। ਲਿਬੜੂਗੀ ਨਹੀਂ ਤਾਂ।
ਉੱਥੇ ਵੀ ਲਿਬੜੂਗੀ। ਉਧਰ ਪਿੰਜਰਾ ਪਿਆ, ਉੱਥੇ ਲੈ ਜਾ।
ਹੁਣ ਜਸ਼ਨ ਨਾਲ ਵੀ ਪਿਆਰ ਪਾ ਗਈ, ਜਸ਼ਨ ਨਾਲ ਪਿਆਰ ਪਾ ਗਈ। ਇਹ ਆਈਫੋਨ ਨੂੰ ਪੈਂਦੀ ਝਪੁੱਟ ਮਾਰ ਕੇ।
ਉਤਰ ਜਾ।
ਦੇਖੋ।
ਬਹੁਤ ਟਾਈਮ ਹੋ ਗਿਆ ਹੈ।
ਇਹ ਨਹੀਂ ਉਤਰਦਾ।
ਉਤਰ ਜਾ ਪੁੱਤ।
ਮਾਤਾ ਹੁੰਦਾ ਵੀ ਹੁਣ ਕਿਸੇ ਗੱਲ ਦਾ।
ਦੇਖ ਲੈ ਯਾਰ, ਹਨਾ ਜਸ਼ਨ ਪਿਆਰ।
ਬੈਠੀ ਵੀ ਲੱਕ ਤੇ ਆ।
ਲੱਕ ਤੇ।
ਚੱਲ ਉਤਰ।
ਠੀਕ ਹੈ, ਹੁਣ ਨਵਾਤੀ।
ਆਵੇ ਸੁੰਦਰੇ।